ਤੇ ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਜਿੱਦਾਂ ਆਪਾਂ ਕੱਲ੍ਹ ਖਬਰ ਸ਼ੇਅਰ ਕੀਤੀ ਸੀ, international criminal court ਨੇ ਮੌਜੂਦਾ ਜਿਹੜੇ israel ਦਾ ਪ੍ਰਾਈਮ ਮਿਨਿਸਟਰ ਆ netanyahu ਤੇ ਜਿਹੜਾ ਹਮਾਸ ਦਾ ਲੀਡਰ ਆ, ਉਹਨਾਂ ਦੋਨਾਂ ਦੇ ਖਿਲਾਫ ਜਿਹੜੇ arrest warrant ਆ ਉਹ ਇਸ਼ੂ ਕਰ ਦਿੱਤੇ ਸੀ। ਹੁਣ ਸਾਬਕਾ Israeli prime minister ICC international criminal court ਦੀ ਡੀਫੰਡ ਦੀ ਮੰਗ ਜਿਹੜੀ ਉਸਨੇ ਚੱਕ ਦਿੱਤੀ ਹੈਗੀ ਆ। ਕਹਿੰਦਾ ਵੀ ਜਿਹੜਾ netanyahu ਨੂੰ war crimes ਦੇ ਤਹਿਤ arrest warrant ਜਾਰੀ ਕੀਤੇ ਆ, ਇਹ ਇੱਕ ਸ਼ਰਮਨਾਕ ਕਾਰਾ ਆ international criminal court ਦੇ ਲਈ। ਸੋ ਆਪਣੇ ਸਾਹਮਣੇ ਹੀ ਆ ਦੁਨੀਆ ਭਰ ਦੇ ਵਿੱਚ ਜੋ ਕੁਝ ਚੱਲ ਰਿਹਾ, ਗਾਜ਼ਾ ਦੇ ਵਿੱਚ ਜੋ ਕੁਝ ਹੋ ਰਿਹਾ ਆ, ਜੋ ਹਮਾਸ ਨੇ ਕੀਤਾ ਤੇ ਜੋ ਹੁਣ ਇਜ਼ਰਾਈਲੀ ਜਿਹੜੇ ਉੱਥੇ ਕਰ ਰਹੇ ਆ, ਤਾਂ ਉਹਦੇ ਵਿੱਚ ਲੈ ਕੇ ਜੇ international criminal court ਦੋਨਾਂ ਨੂੰ ਹੀ ਅਰੈਸਟ ਕਰਨ ਦੀ ਗੱਲ ਕਰਦਾ ਆ, ਤਾਂ ਇਜ਼ਰਾਈਲੀ ਜਿਹੜੇ ਆ ਉਹਨੂੰ ਡੀਫੰਡ ਕਰਨ ਦੀ ਗੱਲ ਕਰਦੇ ਹੈਗੇ ਆ। ਸੋ ਇਹ ਪ੍ਰੋਸੀਕਿਊਟਰ ਜਿਹੜੇ ਸੀਗੇ ਕਰੀਮ ਖਾਨ, ਉਹਨਾਂ ਦੇ ਆਫਿਸ ਨੇ ਕਿਹਾ ਸੀਗਾ ਵੀ ਉਹਨਾਂ ਦੇ ਕੋਲ ਇਨਫ ਐਵੀਡੈਂਸ ਕਲੈਕਟ ਹੋਇਆ ਆ, ਸਬੂਤ ਇਨਫ ਨੇ ਜਿਹਦੇ ਵਿੱਚ ਇਹ ਗਰਾਊਂਡਸ ਬਣਦੀਆਂ ਆ ਵੀ netanyahu ਤੇ ਗੈਲੰਟ ਆ, ਇਹਨਾਂ ਦੋਨਾਂ ਦੇ ਉੱਤੇ ਇਹ ਜ਼ਿੰਮੇਵਾਰੀ ਬਣਦੀ ਆ, ਇਹਨਾਂ ਦੇ ਮੋਢਿਆਂ ਦੇ ਉੱਤੇ ਇਹ ਜ਼ਿੰਮੇਵਾਰੀ ਦਾ ਭਾਰ ਆ। war crimes ਤੇ ਕ੍ਰਾਈਮਸ ਅਗੇਂਸਟ ਹਿਊਮੈਨਿਟੀ ਇੱਥੇ ਸਟੇਟ ਆਫ ਪੈਲਸਤੀਨ ਦੀ ਜਿਹੜੀ ਥਾਂ ਆ ਉਹਦੇ ਵਿੱਚ ਇਹਨਾਂ ਨੇ ਕਮਿਟ ਕੀਤੇ ਆ, ਚਾਹੇ ਕਹਿੰਦੇ ਵੀ ਉਹਨਾਂ ਨੂੰ ਭੁੱਖ ਦੇ ਨਾਲ ਉਹ ਮਾਰ ਰਹੇ ਹੋਣ ਤੇ ਜਾਣ ਬੁੱਝ ਕੇ, ਜਾਂ ਜਿੱਦਾਂ ਹਮਾਸ ਵਾਲਿਆਂ ਨੇ ਸਿਵਲੀਅਨ ਪਾਪੂਲੇਸ਼ਨ ਦੇ ਉੱਤੇ ਅਟੈਕ ਕੀਤਾ ਸੀ ਤੇ ਜਿੱਦਾਂ ਬਾਅਦ 'ਚ ਇਜ਼ਰਾਈਲੀ ਵੀ ਕਰ ਰਹੇ ਆ, ਤੇ ਉਸ ਨੂੰ ਲੈ ਕੇ ਇਹ ਸਾਰਾ ਕੁਝ ਚੱਲ ਰਿਹਾ ਆ। ਇਸ ਦੇ ਨਾਲ ਨਾਲ ਜਿਹੜਾ ਉਹ ਦੇਖਿਆ ਜਾਵੇ ਤਾਂ ਹਮਾਸ ਦਾ ਲੀਡਰ yahya sinwar, ਉਸ ਦੇ ਉਲਟ ਵੀ ਜਿਹੜੇ arrest warrant ਆ ਉਹ ਸੀਕ ਕਰ ਰਹੇ ਹੈਗੇ ਆ, ਪਰ ਹੁਣ ICC ਦੇ ਉਲਟ ਜਿਹੜੇ ਆ ਡੀਫੰਡ ਦੀ ਜਿਹੜੀ ਆ ਉਹ ਚਰਚਾ ਜਿਹੜੀ ਉਹ ਛਿੜੀ ਹੈਗੀ ਆ। ਸੋ ਆਪਾਂ ਨੂੰ ਯਾਦ ਹੋਣਾ ਆ ਵੀ ਇੱਥੇ ਅਮਰੀਕਾ ਵਿੱਚ ਵੀ ਜਦੋਂ ਪੁਲਿਸ ਦੀ ਡੀਫੰਡ ਦਾ ਪੁਲਿਸ ਦਾ ਰੌਲਾ ਬਹੁਤ ਜਿਹੜਾ ਉਹ ਚੱਲਿਆ ਸੀ, ਕਿਸ ਤਰੀਕੇ ਦੇ ਨਾਲ ਉਦੋਂ ਇੱਥੇ ਵੀ ਜਿਹੜਾ ਉਹ ਰੌਲਾ ਰੱਪਾ ਪੈਂਦਾ ਜਿਹੜਾ ਉਹ ਰਿਹਾ ਸੀ। ਪਰ ਹੁਣ ਇੰਟਰਨੈਸ਼ਨਲ ਜਿਹੜੀ ਕ੍ਰਿਮੀਨਲ ਕੋਰਟ ਆ, ਉਸ ਦੇ ਦੁਆਰਾ ਜਿਹੜੇ arrest warrant ਜਾਰੀ ਕਰਨ ਤੋਂ ਬਾਅਦ 'ਚ ਇਹ ਹੁਣ ਨਵਾਂ ਜਿਹੜਾ ਵਿਵਾਦ ਆ ICC ਨੂੰ ਲੈ ਕੇ ਜਿਹੜਾ ਉਹ ਚੱਲ ਚੁੱਕਾ ਹੈ।
ਫਰਾਂਸ, ਬੈਲਜੀਅਮ ਤੇ ਸਲੋਵੇਨੀਆ ਇਸ ਸਪੋਰਟ ਦੇ ਵਿੱਚ ਆਏ ਆ ਵੀ ਇਹ ਬੰਦੇ ਜੋ ਆ ਅਰੈਸਟ ਹੋਣੇ ਚਾਹੀਦੇ ਆ। israel ਦਾ prime minister Benjamin Netanyahu, defence minister Yoav Gallant ਤੇ ਤਿੰਨ ਹਮਾਸ ਦੇ ਲੀਡਰ, ਜਿਹਦੇ ਵਿੱਚ yahya sinwar, Mohammed Deif ਤੇ ਇਸਮਾਇਲ ਹਨੀਏ, ਇਹ ਸਾਰਿਆਂ ਨੂੰ ਵਾਰ ਕ੍ਰਾਈਮ ਤੇ crimes against humanity Gaza Strip ਤੇ israel ਦੇ ਵਿੱਚ ਚਾਰਜ ਕੀਤਾ ਗਿਆ ਹੈ। ਕਹਿੰਦੇ ਲੱਗਦਾ ਤਾਂ ਬੜਾ ਔਖਾ ਆ ਵੀ israel ਦੇ ਪ੍ਰਾਈਮ ਮਿਨਿਸਟਰ ਨੂੰ ਅਰੈਸਟ ਕੀਤਾ ਜਾਊਗਾ, ਪਰ ਇੱਕ ਤਰ੍ਹਾਂ ਦੇ ਨਾਲ israel ਨੂੰ ਆਈਸੋਲੇਟ ਜ਼ਰੂਰ ਕੀਤਾ ਗਿਆ ਆ ਇਸ ਕੋਰਟ ਵੱਲੋਂ। 35,000 ਤੋਂ ਵੱਧ ਹੁਣ ਤੱਕ ਫਲਸਤੀਨੀਅਨ ਮਾਰੇ ਜਾ ਚੁੱਕੇ ਆ।
ਗਾਜ਼ਾ ਦੀ ਹੈਲਥ ਮਿਨਿਸਟਰੀ ਦੇ ਮੁਤਾਬਕ 75,000 ਤੋਂ ਲੈ ਕੇ 1 ਲੱਖ ਤਾਈਂ ਬੁਰੀ ਤਰ੍ਹਾਂ ਫੱਟੜ ਹੋਏ ਹੈਗੇ ਆ। 80% ਪਾਲਸਤੀਨੀਅਨਾਂ ਦੀ ਪੋਪੂਲੇਸ਼ਨ ਜੋ 2.3 ਮਿਲੀਅਨ ਆ, ਉਹ ਡਿਸਪਲੇਸ ਹੋ ਗਈ ਹੈਗੀ ਆ। ਸੋ ਬਹੁਤ ਜਿਹੜੀ ਬੁਰੀ ਸਿਚੁਏਸ਼ਨ ਆ ਉੱਥੇ ਬਣੀ ਹੋਈ ਹੈਗੀ ਆ। ਤੇ ਅਗਲੀ ਖਬਰ ਵੱਲ ਚੱਲੀਏ। ਸਰੋਤਿਆਂ ਨੂੰ ਯਾਦ ਹੋਊਗਾ ਅੱਜ ਦੇ ਦਿਨ ਇੰਡੀਆ ਦਾ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਬੰਬ ਧਮਾਕੇ ਦੇ ਵਿੱਚ ਮਾਰਿਆ ਗਿਆ ਸੀ। ਅਕਤੂਬਰ 1984 ਦੇ ਵਿੱਚ ਜਦੋਂ ਇੰਦਰਾ ਗਾਂਧੀ ਮਾਰੀ ਗਈ ਸੀ ਤੇ ਉਸ ਟਾਈਮ ਜਿਹੜਾ ਰਾਜੀਵ ਗਾਂਧੀ ਕਲਕੱਤੇ ਦੇ ਵਿੱਚ ਸੀਗਾ ਤੇ ਬੜੀ ਕਾਹਲੀ ਦੇ ਨਾਲ ਇਹ ਪਹੁੰਚਿਆ ਦਿੱਲੀ ਤੇ ਉੱਥੇ ਲਲਿਤ ਮਾਕਨ, ਸੱਜਣ ਕੁਮਾਰ, ਜਗਦੀਸ਼ ਟਾਈਟਲਰ, HKL ਭਗਤ ਵਰਗੇ ਹੋਰ ਚੇਲੇ ਚਾਟਲੇ ਇਹਦੇ ਸੀਗੇ। ਏਮਜ਼ ਜਿਹੜਾ ਇੰਸਟੀਚਿਊਟ ਆਫ ਮੈਡੀਕਲ ਸਾਇੰਸਜ਼ ਆ, ਉੱਥੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਕੀ ਕਰਦੇ ਆ, ਵੀ ਮੇਰੀ ਮਾਂ ਉਹਨਾਂ ਨੇ ਮਾਰਤੀ ਆ। ਤੇ 3 ਦਿਨ ਜੋ ਉੱਥੇ ਇੰਡੀਆ ਦੇ ਵਿੱਚ ਵਾਪਰਿਆ ਉਹ ਸਿੱਖਾਂ ਨੂੰ ਪਤਾ ਆ, ਸਿੱਖਾਂ ਦਾ ਜਿੰਨਾ ਵੱਡਾ ਜੈਨੋਸਾਈਡ ਉੱਥੇ ਹੋਇਆ। ਉਸ ਤੋਂ ਬਾਅਦ ਇਹ ਪ੍ਰਾਈਮ ਮਿਨਿਸਟਰ ਬਣਿਆ ਰਾਜੀਵ ਗਾਂਧੀ। ਪ੍ਰਾਈਮ ਮਿਨਿਸਟਰ ਬਣਨ ਤੋਂ ਬਾਅਦ ਸਿਧਾਰਥ ਸ਼ੰਕਰ ਰੇ ਨੂੰ ਇਹਨੇ ਉੱਥੇ ਦਾ ਗਵਰਨਰ ਲਾਇਆ, ਰਿਵੀਰੋ ਨੂੰ ਪੁਲਿਸ ਦਾ ਚੀਫ ਲਾਇਆ, ਬਰਨਾਲੇ ਨੂੰ ਕੁਹਾੜਾ ਵਰਤਿਆ ਆਪਣਾ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਤੇ ਉੱਥੋਂ ਪੂਰੀ ਜਿਹੜਾ ਆ ਸਿੱਖਾਂ ਦਾ ਘਾਣ ਕਰਾਇਆ ਤੇ ਰੱਜ ਕੇ ਜਿਹੜਾ ਸਿੱਖਾਂ ਦਾ ਖੂਨ ਪੀਤਾ ਤਾਂ ਕਿ 1999 ਦੀਆਂ ਜਿਹੜੀਆਂ ਚੋਣਾਂ ਆ ਉਹ ਪੂਰੀ ਤਰ੍ਹਾਂ ਜਿੱਤ ਸਕੇ। ਇਸ ਤੋਂ ਬਾਅਦ ਸ਼੍ਰੀਲੰਕਾ ਦੇ ਵਿੱਚ ਪਹਿਲਾਂ ਤਾਮਿਲਾਂ ਨੂੰ ਟ੍ਰੇਨ ਕੀਤਾ ਗਿਆ, ਉਹ ਤੋਂ ਬਾਅਦ ਫਿਰ ਸਿੱਖ ਰੈਜੀਮੈਂਟ ਉੱਥੇ ਭੇਜ ਦਿੱਤੀ। 18-18, 20-20 ਸਾਲ ਦੇ ਸਿੱਖਾਂ ਦੇ ਜਿਹੜੇ ਜਵਾਕ ਆ ਉਸ ਟਾਈਮ ਮਿਲਟਰੀ ਦੇ ਵਿੱਚ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਮਾਰੇ ਗਏ ਕਿਉਂਕਿ ਇਹਨਾਂ ਨੇ ਸਿੱਖ ਰੈਜੀਮੈਂਟ ਜਿਹੜੇ ਉੱਥੇ ਸ਼੍ਰੀਲੰਕਾ 'ਚ ਲਿੱਟੇ ਵਾਲੇ ਸੀ ਤਾਮਿਲਸ, ਉਹਨਾਂ ਦੇ ਉਲਟ ਭੇਜੀ। ਪਹਿਲਾਂ ਉਹਨਾਂ ਨੂੰ ਟ੍ਰੇਨ ਕੀਤਾ, ਬਾਅਦ 'ਚ ਸਿੱਖਾਂ ਨੂੰ ਵੀ ਮਰਵਾਇਆ ਤੇ ਅੱਜ ਦੀ ਡੇਟ ਤੱਕ ਵੀ ਜਿਹੜੇ ਸ਼੍ਰੀਲੰਕਨ ਤਾਮਿਲ ਹੈਗੇ ਆ ਉਹ ਸਿੱਖਾਂ ਨੂੰ ਬਹੁਤ ਹੇਟ ਕਰਦੇ ਆ ਵੀ ਤੁਸੀਂ ਸਾਨੂੰ ਇੰਨਾ ਮਾਰਿਆ, ਜਿਹੜੀ ਸਾਡੀ ਉੱਥੇ ਆਜ਼ਾਦੀ ਦੀ ਮੂਵਮੈਂਟ ਚੱਲਦੀ ਸੀ ਉਹ ਖਤਮ ਕੀਤੀ। ਹਾਲਾਂਕਿ ਸਾਰਿਆਂ ਨੂੰ ਪਤਾ ਆ ਵੀ ਉਹ ਸਿਰਫ ਨੌਕਰ ਸੀਗੇ, ਉਹਨਾਂ ਨੂੰ ਜੋ ਉੱਥੇ ਦਾ ਹੁਕਮ ਆ ਉਹ ਮੰਨਣਾ ਹੀ ਪੈਣਾ ਸੀਗਾ। ਬਹੁਤ ਕੁਝ ਹੋਇਆ ਤੇ ਉਹ ਤੋਂ ਬਾਅਦ ਫਿਰ ਰਾਜੀਵ ਗਾਂਧੀ ਜਿੱਥੇ ਇਸ ਨੂੰ ਸਾਊਥ ਦੇ ਵਿੱਚ ਬੜਾ ਸੇਫ ਮੰਨਿਆ ਜਾਂਦਾ ਸੀ, ਉੱਥੇ ਹੀ ਇੱਕ ਬੀਬੀ ਨੇ ਬੰਬ ਦੇ ਨਾਲ ਇਸ ਨੂੰ ਉਡਾ ਦਿੱਤਾ ਸੀ। ਤੇ ਇਹ ਸਾਰੇ ਕਾਸੇ ਦੇ ਜਿਹੜੀ ਬੜੀ ਰਿਪੋਰਟਿੰਗ ਪਿਛਲੇ ਸਾਲਾਂ ਦੇ ਵਿੱਚ ਹੋਈ ਹੈਗੀ ਆ, ਬਾਰਬਰਾ ਕ੍ਰੋਸੇਟੇ ਕਰਕੇ ਇੱਕ ਨਿਊਯਾਰਕ ਟਾਈਮਜ਼ ਦੀ ਜਰਨਲਿਸਟ ਆ, ਉਹਨ ਬਹੁਤ ਜ਼ਿਆਦਾ ਇਹਦੇ ਉੱਤੇ ਲਿਖਿਆ ਕਿਉਂਕਿ ਉਸ ਟਾਈਮ ਦੇ ਉੱਤੇ ਉੱਥੇ ਸੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹ ਟੀਚ ਵੀ ਕਰਦੀ ਹੁੰਦੀ ਸੀ। ਸੋ ਅੱਜ ਦੇ ਦਿਨ ਰਾਜੀਵ ਗਾਂਧੀ ਨੂੰ ਇੱਕ ਤਾਮਿਲ ਬੀਬੀ ਨੇ ਜਿਹੜਾ ਆ ਬੰਬ ਦੇ ਨਾਲ ਮਾਰ ਦਿੱਤਾ ਸੀ।
ਜੀ।